ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Garhshankar ਤੋਂ ਸ਼੍ਰੀ anandpursahib ਰੋਡ ਉੱਤੇ ਮਾਈਨਿੰਗ ਨਾਲ ਭਰੇ ਹੋਏ ਟਿੱਪਰ ਚਾਲਕ ਨੇ ਸਾਈਕਲ ਉੱਤੇ ਜਾ ਰਹੇ 16 ਸਾਲ ਦੇ ਲੜਕੇ ਨੂੰ ਦਰੜ ਦਿੱਤਾ। ਇਸ ਦਰਦਨਾਕ ਹਾਦਸੇ ਦੇ ਵਿੱਚ ਉਕਤ ਲੜਕੇ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਲੜਕੇ ਦੀ ਪਹਿਚਾਣ ਅੰਕਿਤ ਕੁਮਾਰ ਪੁੱਤਰ ਸਵਰਗਵਾਸੀ ਸੁਰੇਸ਼ ਕੁਮਾਰ, ਵਾਰਡ ਨੰਬਰ 11, ਅੰਬੇਡਕਰ ਨਗਰ, ਗੜ੍ਹਸ਼ੰਕਰ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਅੰਕਿਤ ਕੁਮਾਰ ਰੋਜ਼ਾਨਾ ਫੁੱਟਬਾਲ ਦੀ ਪ੍ਰੈਕਟਿਸ ਕਰਨ ਲਈ ਸ਼੍ਰੀ anandpursahib ਰੋਡ ਤੋਂ ਗੜ੍ਹਸ਼ੰਕਰ ਦੇ ਸੀਨੀਅਰ ਸੈਕੰਡਰੀ ਸਕੂਲ ਨੂੰ ਸਾਈਕਲ ਉੱਤੇ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਪਿੱਛੇ ਤੋਂ ਤੇਜ਼ ਰਫ਼ਤਾਰ ਮਾਈਨਿੰਗ ਨਾਲ ਭਰੇ ਹੋਏ ਟਿੱਪਰ ਨੇ ਅਚਾਨਕ ਬੇਕਾਬੂ ਹੋ ਕੇ ਸਾਈਕਲ ਨੂੰ ਫੇਟ ਮਾਰ ਦਿੱਤੀ ਅਤੇ ਅੰਕਿਤ ਟਿੱਪਰ ਦੇ ਹੇਠ ਦਰੜਿਆ ਗਿਆ, ਜਿਸ ਨਾਲ ਉਸ ਦੀ ਮੌਕੇ ਉੱਤੇ ਮੌਤ ਹੋ ਗਈ। ਇਸ ਹਾਦਸੇ ਦੀ ਖਬਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਫੈਲੀ ਤਾਂ ਸਥਾਨਕ ਲੋਕਾਂ ਨੇ police ਸਟੇਸ਼ਨ ਦੇ ਸਾਹਮਣੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਨਾਲ ਚੰਡੀਗੜ੍ਹ ਹੁਸ਼ਿਆਰਪੁਰ ਮੁੱਖ ਮਾਰਗ ਉੱਤੇ ਆਵਾਜਾਈ ਠੱਪ ਹੋ ਗਈ। ਇਸ ਮੌਕੇ ਸਥਾਨਕ ਵਸਨੀਕਾਂ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਓਵਰਲੋਡ ਟਿੱਪਰਾਂ ਨੇ ਲੋਕਾਂ ਦਾ ਜਿਉਣਾ ਮੁਸ਼ਕਲ ਕਰ ਦਿੱਤਾ ਹੈ, ਜਿਸ ਕਰਕੇ ਰੋਜ਼ਾਨਾ ਅਜਿਹੇ ਦਰਦਨਾਕ ਹਾਦਸੇ ਵਾਪਰ ਰਹੇ ਹਨ। ਉਹਨਾਂ ਨੇ ਕਿਹਾ ਕਿ ਗੜ੍ਹਸ਼ੰਕਰ ਇਲਾਕਾ ਨਾਜਾਇਜ਼ ਮਾਈਨਿੰਗ ਖਣਨ ਦਾ ਗੜ੍ਹ ਬਣ ਗਿਆ ਹੈ ਅਤੇ ਸ਼ਹਿਰ ਦੇ ਵਿੱਚੋਂ ਲੰਘਦੇ ਓਵਰਲੋਡਿੰਗ ਟਿੱਪਰ ਲੋਕਾਂ ਦੀ ਜਾਨ ਦਾ ਖੋਅ ਬਣ ਗਏ ਹਨ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਪੰਜਾਬ ਸਰਕਾਰ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਪ੍ਰਸ਼ਾਸਨ ਵੱਲੋਂ ਮਾਈਨਿੰਗ ਮਾਫੀਆ ਖਿਲਾਫ ਕੋਈ ਕਾਰਵਾਈ ਨਾ ਕਰਨ ਦਾ ਦੋਸ਼ ਵੀ ਲਗਾਇਆ। ਉਹਨਾਂ ਨੇ ਕਿਹਾ ਕਿ police ਵੱਲੋਂ ਦੋ ਪਹੀਆ ਵਾਹਨ ਚਾਲਕਾਂ ਦੇ ਚਲਾਨ ਕੱਟੇ ਜਾਂਦੇ ਹਨ, ਪਰ police ਸਟੇਸ਼ਨ ਦੇ ਅੱਗੇ ਤੋਂ ਆਵਾਜਾਈ ਦੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਲੰਘਦੇ ਖਣਨ ਨਾਲ ਭਰੇ ਵਾਹਨਾਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸਥਿਤੀ ਉਦੋਂ ਤਣਾਅਪੂਰਵਕ ਬਣ ਗਈ ਜਦੋਂ police ਵੱਲੋਂ ਅਣਪਛਾਤੇ ਟਰੱਕ ਚਾਲਕ ਖਿਲਾਫ ਕੇਸ ਦਰਜ ਕਰ ਦਿੱਤਾ ਗਿਆ, ਪਰ ਪ੍ਰਦਰਸ਼ਨਕਾਰੀ ਹਾਦਸੇ ਦੇ ਦੋਸ਼ੀ ਟਰੱਕ ਚਾਲਕ ਅਤੇ ਟਰੱਕ ਮਾਲਕ ਵਿਰੁੱਧ ਸਜ਼ਾਯੋਗ ਧਾਰਾਵਾਂ ਤਹਿਤ ਮਾਮਲਾ ਦਰਜ ਕਰਨ ਦੀ ਮੰਗ ਉੱਤੇ ਅੜੇ ਰਹੇ। ਕੜਾਕੇ ਦੀ ਧੁੱਪ ਦੇ ਵਿੱਚ ਕਰੀਬ 3 ਘੰਟੇ ਚੱਲੇ ਇਸ ਰੋਸ ਧਰਨੇ ਦੌਰਾਨ ਬੁਲਾਰਿਆਂ ਨੇ ਇਲਾਕੇ ਦੇ ਵਿੱਚ ਚੱਲ ਰਹੇ ਨਾਜਾਇਜ਼ ਖਣਨ ਪ੍ਰਤੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕਰਨ ਉੱਤੇ ਖੁੱਲ੍ਹ ਕੇ ਭੜਾਸ ਕੱਢੀ ਅਤੇ ਆਪ ਸਰਕਾਰ ਦੇ ਆਗੂਆਂ ਉੱਤੇ ਅਜਿਹੀ ਨਾਜਾਇਜ਼ ਮਾਈਨਿੰਗ ਦੇ ਵਿੱਚ ਲਿਪਤ ਹੋਣ ਦਾ ਦੋਸ਼ ਵੀ ਲਗਾਇਆ। ਇਸ ਰੋਸ ਧਰਨੇ ਦੇ ਨਾਲ ਮੁੱਖ ਮਾਰਗ ਤੋਂ ਲੰਘਣ ਵਾਲੇ ਵਾਹਨ ਨੇੜਲੇ ਪਿੰਡਾਂ ਵਿੱਚੋਂ ਹੋ ਕੇ ਲੰਘੇ, ਜਿਸ ਨਾਲ ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਦੇ ਦਬਾਅ ਹੇਠ ਗੜ੍ਹਸ਼ੰਕਰ police ਨੇ ਟਰੱਕ ਚਾਲਕ ਅਤੇ ਟਰੱਕ ਮਾਲਕ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰ ਲਿਆ ਹੈ, ਜਿਸ ਪਿੱਛੋਂ ਧਰਨਾਕਾਰੀਆਂ ਨੇ ਆਪਣਾ ਧਰਨਾ ਖਤਮ ਕੀਤਾ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ ਬੱਚੇ ਦੀ ਟਿੱਪਰ ਜਿਹੜਾ ਓਵਰਲੋਡ ਸੀਗਾ, ਉਹਦੇ ਨਾਲ ਮੌਤ ਹੋਈ ਆ। ਇਹ ਮੌਤ ਨਹੀਂ ਕਹੀ ਜਾ ਸਕਦੀ, ਇਹ ਇੱਕ ਕਤਲ ਆ। ਓਵਰਲੋਡਡ ਟਿੱਪਰ ਦੇ ਨਾਲ ਮਾਸੂਮ ਬੱਚੇ ਦੀ ਜਾਨ ਗਈ ਆ। ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਇੱਕ ਬੱਚੇ ਦੀ ਮੌਤ ਹੋ ਗਈ ਆ ਤੇ ਉਹਨੂੰ ਵੀ ਅਣਗੌਲਿਆ ਜਾ ਰਿਹਾ, ਤੇ ਜਿਹੜਾ ਮੁਜਰਮ ਹੈ ਉਹਦਾ ਨਾਮ ਵੀ ਨਾ ਦਰਜ ਕੀਤਾ ਜਾਵੇ FIR 'ਚ, ਉਹਦਾ ਨਾਮ ਵੀ ਸਾਨੂੰ ਰੌਲਾ ਪਾਉਣ ਤੋਂ ਬਾਅਦ ਦਰਜ ਕਰਵਾਉਣਾ ਪਵੇ।
ਰੋਜ਼ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਆ, ਇਹ ਲਈ ਕੌਣ ਜ਼ਿੰਮੇਵਾਰ ਆ? ਜੇ ਸਰਕਾਰ ਨੇ ਇਲੀਗਲ ਮਾਈਨਿੰਗ ਨਾ ਰੋਕੀ ਤਾਂ ਬਕਾਇਦਾ, ਮੈਂ ਤੁਹਾਨੂੰ ਕਹਿ ਰਿਹਾ, ਬਕਾਇਦਾ ਰੋਜ਼ ਸਵੇਰੇ ਬਿਨਾਂ ਨਾਗਾ ਧਰਨਾ ਲਗਾਇਆ ਜਾਊਗਾ ਤੇ ਮੈਂ ਸਰਕਾਰ ਦੇ ਖਿਲਾਫ ਜਿਹੜੀ ਇਹ ਮੁਹਿੰਮ ਆ, ਉਹਨੂੰ ਢਿੱਲੀ ਨਹੀਂ ਪੈਣ ਦੇਣੀ, ਖੁੱਲ੍ਹ ਕੇ ਲੜਨਾ ਆ।
ਗੜ੍ਹਸ਼ੰਕਰ ਚ 13ਵਾਂ ਕਤਲ ਆ। ਮਾਈਨਿੰਗ ਦੀ ਭੇਟ ਚੜ੍ਹ ਰਹੇ ਲੋਕ, ਲੋਕਾਂ ਦੇ ਕੱਲੇ ਕੱਲੇ ਬੱਚੇ ਮਰ ਰਹੇ ਆ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸਰਕਾਰ ਨੂੰ ਇੱਕੋ ਹੀ ਗੱਲ ਦਿਸਦੀ ਆ ਕਿ ਰੇਤਾ ਤੇ ਖਣਿਜ ਪਦਾਰਥ ਲੁੱਟ ਲਓ ਜਿੰਨੇ ਲੁੱਟ ਹੁੰਦੇ ਆ। ਸਾਡੀ ਸਰਕਾਰ ਕਿੰਨਾ ਚਿਰ ਰਹਿਣੀ ਜਾਂ ਨਹੀਂ ਰਹਿਣੀ, ਉਹਦੇ 'ਚ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਆ ਕਿ ਜਿੰਨਾ ਮੁਨਾਫਾ ਕਮਾ ਹੁੰਦਾ ਕਮਾ ਲਈਏ। ਇੱਥੇ ਦਾ ਟ੍ਰੈਫਿਕ ਜਿਹੜੇ ਮੁਲਾਜ਼ਮ ਆ, ਉਹ ਸਿਰਫ ਟਿੱਪਰਾਂ ਦੀ ਗਿਣਤੀ ਕਰਦੇ ਆ ਤਾਂ ਕਿ ਮਹੀਨਾ ਉਗਰਾਹਿਆ ਜਾ ਸਕੇ। ਜਿਹੜੇ ਸਧਾਰਨ ਮੋਟਰਸਾਈਕਲਾਂ ਵਾਲੇ ਦਿਹਾੜੀ ਲਾ ਕੇ ਆਉਂਦੇ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਟਿੱਪਰਾਂ ਦੇ ਨਾ ਨੰਬਰ ਆ, ਨਾ ਡਰਾਈਵਰਾਂ ਦਾ ਕੋਈ ਪਤਾ। ਹੁਣ ਜਿਹੜਾ ਬਾਈ ਨੇਮ ਪਰਚਾ ਨਹੀਂ ਕੀਤਾ, ਉਹ ਡਰਾਈਵਰ ਨੂੰ ਚੱਕ ਕੇ ਅੰਦਰ ਦੇਤਾ, ਮਾਲਕ ਤੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ, ਗੱਲ ਬੜੀ ਮੰਦਭਾਗੀ ਹੈ। ਇਹ ਨਾ ਪਹਿਲੀ ਘਟਨਾ ਤੇ ਨਾ ਆਖਰੀ ਘਟਨਾ। ਇਹ ਘਟਨਾ ਦੇ ਕਾਰਨ ਓਵਰਲੋਡ ਟਿੱਪਰ, ਜਿਹੜੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇੱਥੋਂ ਦਾ ਵਿਧਾਇਕ ਰੋਜ਼ ਤਾਰਾਂ ਮਾਰਦਾ ਕਿ ਬੜਾ ਵਿਕਾਸ ਹੋ ਰਿਹਾ, ਬੜਾ ਵਿਕਾਸ ਹੋ ਰਿਹਾ। ਇਹ ਵਿਕਾਸ ਗਰੀਬ ਲੋਕਾਂ ਦੀਆਂ ਲਾਸ਼ਾਂ ਤੇ ਵਿਕਾਸ, ਸਾਨੂੰ ਵਿਕਾਸ ਨਹੀਂ ਚਾਹੀਦਾ। ਸਾਨੂੰ ਚਾਹੀਦਾ ਇਨਸਾਫ, ਸਾਨੂੰ ਚਾਹੀਦਾ ਕਿ ਆਮ ਲੋਕ ਉਹ ਜੀਂਦੇ ਰਹਿਣ, ਆਪਣੀ ਕਿਰਤ ਕਰਦੇ ਨੇ, ਉਹਨੂੰ ਕਿਰਤ ਕਰਨ ਜੋਗੇ ਛੱਡਿਆ ਜਾਵੇ। ਸੜਕਾਂ ਤੇ ਰੋਜ਼ ਮੌਤ ਨੱਚਦੀ ਹੈ, ਓਵਰਲੋਡ ਟਿੱਪਰ ਬੇਲਗਾਮ ਤੁਰੇ ਜਾਂਦੇ, ਲੋਕਾਂ ਨੂੰ ਰਸਤੇ ਨਹੀਂ ਮਿਲਦੇ। ਹਰ ਰੋਜ਼ ਘਟਨਾਵਾਂ ਘਟਦੀਆਂ ਨੇ, ਲੋਕਾਂ ਦੇ ਇੱਕ ਇੱਕ ਬੱਚਾ ਨੇ ਉਹ ਟਿੱਪਰਾਂ ਨਾਲ ਮਾਰਿਆ ਜਾਂਦਾ ਨੇ। ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਲੋਕਾਂ ਨੂੰ ਕਿ ਇਹ ਸਰਕਾਰਾਂ ਤੋਂ ਕੋਈ ਆਸ ਨਹੀਂ, ਇਹ ਸਿਸਟਮ ਤੋਂ ਕੋਈ ਆਸ ਨਹੀਂ। ਜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੈ ਤਾਂ ਲੋਕਾਂ ਨੂੰ ਅੱਗੇ ਆਉਣਾ ਪਊਗਾ। ਲੋਕਾਂ ਨੂੰ ਜਥੇਬੰਦ ਹੋ ਕੇ ਇਹ ਗੈਰ ਕਾਨੂੰਨੀ ਮਾਈਨਿੰਗ, ਗੈਰ ਕਾਨੂੰਨੀ ਓਵਰਲੋਡ ਟਿੱਪਰ ਰੋਕਣੇ ਪੈਣਗੇ, ਤਾਂ ਲੋਕਾਂ ਦੀ ਜਾਨ ਸੁਰੱਖਿਅਤ ਰਹਿ ਸਕਦੀ। ਸੜਕਾਂ ਤੇ ਅੱਜ ਬੰਦਾ ਕੋਈ ਸੇਫ ਨਹੀਂ। ਇਸ ਲਈ ਅਸੀਂ ਬੇਨਤੀ ਕਰਦੇ ਲੋਕਾਂ ਨੂੰ ਕਿ ਤੁਰੰਤ ਜਥੇਬੰਦ ਹੋ ਕੇ ਇਹ ਜੋ ਨਿਰਸੰਹਾਰ ਹੋ ਰਿਹਾ, ਇਹਨੂੰ ਰੋਕਣ ਲਈ ਏਕਤਾ ਬਣਾਓ।